ਕੇਜਰੀਵਾਲ ਦੀ ਗ੍ਰਿਫਤਾਰੀ ਖਿਲਾਫ ਆਪ ਵੱਲੋਂ ਭੁੱਖ ਹੜਤਾਲ ਦੀ ਕਾਲ ਤੇ ਮੇਰਕੋਟਲਾ ਵਿੱਚ ਵਿਧਾਇਕ ਡਾਕਟਰ ਜ਼ਬੀਰੁਰ ਰਹਿਮਾਨ ਦੇ ਖੜਕੜ ਕਲਾ ਜਾਣ ਕਰਕੇ ਯਾਸਰ ਅਰਫਾਤ ਚੌਧਰੀ ਚੌਧਰੀ ਸ਼ਮਸੁਦੀਨ ਦੀ ਟੀਮ ਤੇ ਜ਼ਿਲ੍ਹਾ ਪ੍ਰਧਾਨ ਸਾਕੀਬ ਅਲੀ ਰਾਜਾ ਦੀ ਅਗਵਾਈ ਵਿੱਚ ਵਰਕਰਾਂ ਨੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਅੱਗੇ ਨਰਿੰਦਰ ਮੋਦੀ ਵੱਲੋਂ ਕੇਜਰੀਵਾਲ ਦੀ ਇਮਾਨਦਾਰੀ ਨੂੰ ਵੱਧ ਰਹੀ ਤਾਕਤ ਵੱਤੋਂ ਘਬਰਾ ਕੇ ਈਡੀ ਦੇ ਪ੍ਰਯੋਗ ਕਰਕੇ ਛੋਟੇ ਕੇਸ ਵਿੱਚ ਜੇਲ੍ਹ ਵਿੱਚ ਸੁੱਟਣਾ ਭਾਜਪਾ ਦੀ ਲੋਕ ਸਭਾ ਚੋਣਾਂ ਵਿੱਚ ਹਾਰ ਦੀ ਨਿਸ਼ਾਨੀ ਹੈ ਅੱਜ ਦੇਸ਼ ਭਰ ਵਿੱਚ ਮੋਦੀ ਖਿਲਾਫ ਮੋਦੀ ਦੀ ਜਾਨਾਸ਼ਾਹੀ ਖਿਲਾਫ ਭੁਖ ਹੜਤਾਲ ਤੇ ਬੈਠ ਕੇ ਦੇਸ਼ ਦੇ ਲੋਕਾਂ ਉੱਠ ਖੜੇ ਹੋਏ ਹਨ ਮੈਂ ਉੱਥੇ ਤੇ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਤੁਸੀਂ ਮੇਰੇ ਸ਼ਾਇਦ ਰਮਾਈ ਕਰ ਲਿਗਾ ਆਪਣੇ ਟੀਮ ਦੇ ਨਾਲ ਤੇ ਅੱਜ ਦੇ ਇਸ ਫੰਕਸ਼ਨ ਬਾਰੇ ਕੀ ਕਹੋਗੇ ਜੀ ਦਾ ਧੰਨਵਾਦ ਅੱਜ ਦਾ ਜਿਹੜਾ ਫੰਕਸ਼ਨ ਹੈ ਪਾਰਟੀ ਦੇ ਨਿਰਦੇਸ਼ਾਂ ਅਨੁਸਾਰ ਮਾਨਯੋਗ ਡਾਕਟਰ ਜਮੀਲ ਉਰ रहमान ਐਮ ਐਲ ਏ ਮਲੇਰ ਕੋਲਾ ਦੀ ਅਗਵਾਈ ਦੇ ਵਿੱਚ ਅਸੀਂ ਅੱਜ ਆਪਣੇ ਦਫ਼ਤਰ ਦੀ ਟੀਮ ਸਾਡੇ ਪੀਏ ਚੌਧਰੀ ਸ਼ਮਸ਼ੂਦੀਨ ਜਫਰ ਸਾਹਿਬ ਮੈਨਰਲਟੀ ਸੈੱਲ ਦੇ ਪ੍ਰਧਾਨ ਨੇ ਜਿਹੜੇ ਉਹਨਾਂ ਦੀ ਰਹਿਨਮਾਈ ਚ ਅੱਜ ਅਸੀਂ ਇੱਥੇ ਭੁੱਖ ਹੜਤਾਲ ਤੇ ਡੀਸੀ ਦਫ਼ਤਰ ਦੇ ਮੂਹਰੇ ਆਏ ਆਂ ਐਮਐਲਏ ਸਾਹਿਬ ਅੱਜ ਖੜਕੜ ਕਲਾਂਗੇ ਆਏ ਹੋਏ ਨੇ ਉਹਨਾਂ ਦੇ ਨਿਰਦੇਸ਼ਾਂ ਅਨੁਸਾਰ ਅੱਜ ਅਸੀਂ ਇੱਥੇ ਪਹੁੰਚੇ ਆਂ ਤਾਂ ਵੀਰੋ ਆਪਾਂ ਜਿਹੜਾ ਇੱਥੇ ਧੰਨੇ ਤੁਸੀਂ ਬੈਠੇ ਹੋ ਅਸ਼ਣ ਦੇ ਬੈਠੇ ਹੋ ਇਹਦੇ ਬਦਕੀ ਇਹਦਾ ਇਹੀ ਹੈ ਜੀ ਜਿਹੜੀ ਮੋਦੀ ਸਰਕਾਰ ਦਾ ਜਿਹੜਾ ਜ਼ੁਲਮਾ ਉਹਦਾ ਸਿਖਰ ਹੋ ਗਿਆ ਉਹਨਾਂ ਨੇ ਸਾਡੇ ਸੀਨੀਅਰ ਲੀਡਰ ਚਾਹੇ ਉਸਤਿੰਦਰ ਜੈਨ ਜੀ ਹੋਣ ਕੇਜਰੀਵਾਲ ਜੀ ਹੋਣ ਮਨੀਸ਼ ਸੋਧਿਆ ਜੀ ਹੋਣ ਔਰ ਕੇਜਰੀ ਜਿੰਨੇ ਜਿਹੜੇ ਸਾਡੇ ਚਾਰ ਟੌਪ ਦੇ ਲੀਡਰ ਸੀ ਉਹਨਾਂ ਨੂੰ ਫੜ ਕੇ ਅੰਦਰ ਜਿਹਦਾ ਧੰਨਾ ਦਿੱਤਾ ਜਾ ਰਿਹਾ ਇਹ ਰੋਜ਼ੇ ਰੱਖੇ ਹੋਏ ਨੇ ਤੇ ਕਿਉਂਕਿ ਈਡੀ ਦੀ ਜਿਹੜੀ ਕੱਲ੍ਹ ਲੈ ਕੇ ਕੇਜਰੀ ਬਾਦਲ ਨੂੰ ਅੰਦਰ ਕੀਤਾ ਗਿਆ ਉਸ ਤੋਂ ਪਹਿਲਾਂ ਵੀ ਈਡੀ ਦੇ ਕਈ ਲੀਡਰ ਆਪ ਆਦਮੀ ਕਿੱਥੇ ਦੇ ਉਦੋਂ ਇਹ ਕਿਉਂ ਮਹਿਮ ਨਹੀਂ ਚਲਾਈ ਗਈ ਇਹ ਹੁਣ ਕਿਉਂ ਚਲਾਈ ਗਈ ਕਿ ਇਲੈਕਸ਼ਨਾਂ ਦਾ ਕਰਕੇ ਹੋ ਕੀ ਹੈ ਦਾ ਦੇਖੋ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਆਪਣੀ ਜਿਹੜੀ ਹਾਰ ਹੈ ਉਹ ਸਾਹਮਣੇ ਦਿਖਦੀ ਹੈ ਇਸ ਕਰਕੇ ਜਿਹੜੀ ਇਹ ਘਟਾਲੇ ਵਾਲੀ ਮੁਹਿੰਮ ਚਲਾਈ ਹੈ ਉਹਨਾਂ ਨੇ ਪਹਿਲਾਂ ਸੋਧਿਆ ਜੀ ਨੂੰ ਅੰਦਰ ਕੀਤਾ ਫਿਰ ਸਤਿੰਦਰ ਜੀ ਨੂੰ ਅੰਦਰ ਕੀਤਾ ਹੁਣ ਅਰਵਿੰਦ ਕੇਜਰੀਵਾਲ ਜੀ ਨੂੰ ਕੀਤਾ ਔਰ ਉਹਨਾਂ ਦੇ ਖਿਲਾਫ ਕੋਈ ਅੱਜ ਜਿਹੜਾ ਡੀਸੀ ਦਫਤਰ ਮੂਰੇ ਧਾਂਨਾ ਦਿੱਤਾ ਜਾ ਰਿਹਾ ਹੈ ਇਹ ਕਿਉਂ ਦੇਣ ਦੀ ਲੋੜ ਪਈ ਤੁਹਾਨੂੰ ਇਹ ਧਰਨਾ ਡੀਸੀ ਦਫਤਰ ਮੂਰੇ ਨਹੀਂ ਦਿੱਤਾ ਗਿਆ ਇਹ ਧਰਨਾ ਆਲਓਵਰ ਇੰਡੀਆ ਦੇ ਵਿੱਚ ਇੱਕ ਭੁਖ ਹੜਤਾਲ ਹੈ ਜਿਹੜੀ ਸਾਡੇ ਨੈਸ਼ਨਲ ਕੁਰਵਿੰਦਰ ਸਿੰਘ ਰਵਿੰਦ ਕੈਜਰੀ ਵਾਲਮੀਰ ਉਹਨੂੰ ਦੇਖਿਆ ਹੂਗਾ ਇੱਕ ਜ਼ਾਲਮ ਹੁਕਮਰਾਨ ਨੇ ਜੇਲ੍ਹ ਦੇ ਵਿੱਚ ਤਾਹ ਦਤਾ ਹੈ ਉਹਦੇ ਉਹਦੇ ਸੰਬੰਧ ਵਿੱਚ ਅਸੀਂ ਸਵੇਰ 11 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਉਹ ਹੜਤਾਲ ਤੇ ਕਹਿ ਗੋਲ ਬੈਰੀ ਐਂਸ਼ਨ ਤੇ ਬੈਠੇ ਨੇ ਮੁਸਲਮਾਨ ਕਮਿਊਨਿਟੀ ਦੇ ਸਾਰਿਆਂ ਦੇ ਰੋਜ਼ੇ ਪਹਿਲਾਂ ਹੈ ਚੱਲ ਰਹੇ ਆ ਰਹੇ ਨੇ ਬਾਕੀ ਲੋਕ ਪਾਣੀ ਔਰ ਪਿਆਸੇ ਔਰ ਭੁੱਖੇ ਸ਼ਾਮ 5 ਵਜੇ ਤੱਕ ਇੱਥੇ ਬੈਠਣਗੇ ਉਹਦੇ ਵਿੱਚ ਹੀ ਧਰਨਾ ਆਲ ਓਵਰ ਇੰਡੀਆ ਦੇ ਵਿੱਚ ਧਰਨਾ ਨਹੀਂ ਕਹਿ ਸਕਦੇ ਇੱਕ ਪ੍ਰੋਟੈਸਟ ਆਲ ਓਵਰ ਇੰਡੀਆ ਦੇ ਵਿੱਚ ਕੀਤਾ ਜਾ ਰਿਹਾ ਕਿਉਂਕਿ ਤੁਹਾਨੂੰ ਦੇਖਿਆ ਹੋਊਗਾ ਇੱਕ ਦਿੱਲੀ ਦੇ ਮੁੱਖ ਮੰਤਰੀ ਹੋਣ ਦੇ ਨਾਤੇ ਨਾਤੇ ਨਾਲ ਉਹ ਪੂਰੇ ਸਾਡੇ ਆਮਾਦੀ ਪਾਰਟੀ ਦੇ ਨੈਸ਼ਨਲ ਕਮਿਊਨਰ ਵੀ ਨੇ ਔਰ ਇੱਕ ਪੂਰੀ ਹਿੰਦੁਸਤਾਨ ਦੀ عظیم ਸ਼ਕਤੀ ਦਾ ਤਾਕਤ ਔਰ ਸ਼ਕਤੀ ਨੇ ਔਰ ਇੱਕ ਚੈਰਾ ਨੇ ਜਿਨ੍ਹਾਂ ਨੇ ਕਹਲੋ ਗੱਲ ਮੇਰੀ ਇੱਕ ਹੱਕ ਸੱਚੀ ਆਵਾਜ਼ ਉਠਾਈ ਉਹਨੇ ਆਵਾਜ਼ ਉਠਾਈ এডਿਕੇਸ਼ਨ ਦੀ ਉਹਨੇ ਕੀ ਆਮ ਵਾਲੇ ਲੋਕ ਸਭਾ ਚੋਣਾਂ ਤੋਂ ਇੱਕ ਬੇਬਣਾਉਂਦੀ ਹੈ ਇੱਕ ਕਰਨ ਤਾਂ ਨਹੀਂ ਹੈ ਕਿ ਮੈਂ ਪਹਿਲਾਂ ਵੀ ਬੰਦੇ ਅੰਦਰ ਹਨ ਦੋਹੇ ਈਡੀ ਉਹਨਾਂ ਬਾਰੇ ਮੈਂ ਮੈਚ ਦੀ ਬੜੀ ਬੇਨਤੀ ਹੈ ਥੋੜੀ ਬੜੀ ਅੱਛੀ ਬਾਤ ਹੈ ਬੇਨਤੀ ਕਰਦਾ ਦੇਖੋ ਸਾਡੇ ਮਾਨ ਸਾਹਿਬ ਉਹ ਵੀ ਪਹਿਲਾਂ ਐਮਪੀ تھے ਉਹਨੇ ਦੇਖਿਆ ਹੋਊਗਾ ਕਿ ਦੋ ਚਾਰ ਦਿਨ ਪਹਿਲਾਂ ਸੰਜੀਤ ਸਿੰਘ ਜੀ ਜਿਹੜੇ ਰਿਲੀਜ਼ ਹੋਏ ਨੇ ਉਹ ਵੀ ਪਹਿਲਾਂ ਐਮਪੀ تھے ਅਗਰ ਸੰਸਦ ਦੇ ਵਿੱਚ ਕਿਸੇ ਐਮਪੀ ਦੀ ਆਵਾਜ਼ ਗੂੰਜਦੀ ਦੀ ਉਹ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਪੰਜਾਬ ਔਰ ਸੰਜੀਤ ਸਿੰਘ ਦੀ ਆਵਾਜ਼ ਸੰਸਦ ਚ ਗੂੰਜਦੀ ਇਹ ਤੁਸੀਂ ਇਹ ਵੀ ਕਹਿ ਸਕਦੇ ਹੋ ਵੀ ਕਲੈਕਸ਼ਨ ਦਾ ਆਗਾਜ਼ ਹੈ ਸਾਡੇ 13 ਦੀ 13 ਸਿੱਟਾ ਅਸੀਂ ਪੰਜਾਬ ਚ ਤਾਉਣੀਆਂ ਨੇ ਉਹਦੇ ਲਈ ਅਸੀਂ ਕਹਿ ਲੋ ਗੱਲ ਮੇਰੀ ਆਪਣੀ ਸੋਨ ਮਹਿਮਲੀ ਹੋ ਕੇ ਕਰਦੇ ਹਾਂ ਪ੍ਰੂਫ ਸਾਹਿਬ ਜਿਹੜਾ ਤੁਸੀਂ ਨੋਮਿੰਡਗੀ ਕਰ ਰਹੇ ਹੋ ਮੈਂ ਆਪਣੇ ਵਿਧਾਨ ਸਭਾ ਹਲਕਾ ਅਮਰਗੜ ਦੇ ਐਮ ਐਲ ਏ ਸਾਹਿਬ ਦੀ ਅੱਜ ਦੇ ਧਰਨੇ ਨੂੰ ਤੁਸੀਂ ਕਿਵੇਂ ਦੇਖਦੇ ਹੋ ਅੱਜ ਦਾ ਜਿਹੜਾ ਹੜਤਾਲ ਤੇ ਹਲਕਾ ਅਮਰਗੜ ਤੇ ਮਲੇਰ ਕੋਲੇ ਦੇ ਸਾਰੇ ਵਰਕਰ ਪੂਰੇ ਅੱਜ ਬੈਠੇ ਨੇ ਉਹਨਾਂ ਦਾ ਇੱਕੋ ਹੀ ਏਜੰਡਾ ਹੈ ਮਰਨਵਾਤ ਜਿਹੜਾ ਭਖੜਤਾਲ ਅਰਵਿੰਦ ਕੇਜਰੀਵਾਲ ਜੀ ਨੂੰ ਜਿਹੜਾ ਧੱਕੇ ਨਾਲ ਜੀਡੀ ਰਾਹੀ ਜੇਲ੍ਹਾਂ ਦੇ ਵਿੱਚ ਧੱਕਿਆ ਜਾ ਰਿਹਾ ਹੈ ਉਹਦੇ ਖਿਲਾਫ ਅਸੀਂ ਰੋਜ਼ ਪੂਰੇ ਕਰ ਰਹੇ ਹਾਂ ਤੇ ਰੋਜ਼ੇ ਦੇ ਵਿੱਚ ਆਪਣੇ ਜਿਹੜੇ ਮੁਸਲਮਾਨ ਭਾਈਚਾਰੇ ਦੇ ਕਰੀਬ 1 ਮਹੀਨੇ ਤੋਂ ਰੋਜ਼ੇ ਰੱਖ ਰਹੇ ਨੇ ਉਹਨਾਂ ਦੇ ਨਾਲ ਸਾਰੇ ਸਿੱਖ ਭਾਈਚਾਰੇ ਤੇ ਹਿੰਦੀ ਭਾਈਚਾਰੇ ਦੇ ਲੋਕ ਅੱਜ ਈਡੀ ਦੇ ਖਿਲਾਫ ਦੇਸ਼ ਦੇ ਮੋਦੀ ਦੇ ਖਿਲਾਫ ਭਾਜਪਾ ਦੇ ਖਿਲਾਫ ਅਸੀਂ ਪਰ ਪੂਰੇ ਬੈਠਿਆ ਸਾਡਾ ਇਹੀ ਸੁਨੇਹਾ ਹੈ ਵੀ ਆਪਾਂ ਰਲ ਮਿਲ ਕੇ ਭਾਜਪਾ ਦੇ ਖਿਲਾਫ ਇਸ ਵਾਰੀ ਇੱਕ ਇੱਕ ਵੋਟ ਪਾਈਏ ਤਾਂ ਕਿ ਇਹ ਭਾਜਪਾ ਦਾ ਜਿਹੜਾ ਪੂਰੇ ਆਪਾ ਰਾਜ ਚੱਲ ਰਿਹਾ ਲੋਕਾਂ ਦੇ ਖਿਲਾਫ ਇਹਨੂੰ ਦੂਰ ਕਰੀਏ ਇਹ ਧਰਨਾ ਦਿੱਤਾ ਜਾ ਰਹੇ ਆ ਰੋਸਪਰ ਕੇਜਰੀਵਾਲ ਜੀ ਦੇ ਖਿਲਾਫ ਹੈ ਕਿਉਂਕਿ ਕੇਜਰੀਵਾਲ ਜਿਹੜੇ ਨੇ ਕੇਜਰੀਵਾਲ ਜੀ ਦੇ ਹੱਕ ਦੇ ਵਿੱਚ ਅਸੀਂ ਮਤਲਬ ਕਿ ਇਕੱਠੇ ਹੋਇਆ ਮੋਦੀ ਸਾਹਿਬ ਨੇ ਜੋ ਕੇਜਰੀਵਾਲ ਜੀ ਨੂੰ ਜੇਲ੍ਹ ਦੇ ਵਿੱਚ ਧੱਕਿਆ ਹੈ ਇੱਕ ਲੋਕਤੱਤਵ ਦਾ ਘਾਣ ਹੈ ਮਰ ਇੱਕ ਬੰਦੇ ਨੂੰ ਆਪਣੇ ਅਧਿਕਾਰ ਨੇ ਆਪਣਾ ਆਪਣਾ ਹੱਕ ਰੱਖਣ ਦਾ ਬੋਲਣ ਦਾ ਅਧਿਕਾਰ ਹੈ ਇਸ ਨੂੰ ਸਾਨੂੰ ਕਿਸੇ ਤੱਕ ਇਤਨਾ ਤੱਕ ਲੱਗ ਰਿਹਾ ਹੈਗਾ ਕਿ ਬੁਧੀ ਸਰਕਾਰ ਤੱਕੇ ਦੇ ਨਾਲ ਜਗੇ ਇਹਨਾਂ ਵਰਕਰਾਂ ਨੂੰ ਸਟਾਉਣਾ ਚਾਹੀਦੀ ਹੈ ਬਹੁਤ ਤੰਤ ਚਲਣਾ ਚਾਹੀਦਾ ਹੈ ਪਰ ਲੋਕ ਇੰਨੇ ਸਿਆਣੇ ਹੋ ਚੁੱਕੇ ਨੇ ਕਿ ਕੋਈ ਕੇਜਲੀ ਬਾਦੀ ਜਨਰਲ ਖੜੇ ਨੇ ਤਵਾ ਮੇ ਖੜੇ ਨੇ ਕੋਈ ਅੰਤਿਮਾਂ ਜੀ ਨਾਲ ਖੜੇ ਨੇ ਕਿਉਂਕਿ ਇਹ ਭਮਤ ਤੋਂ ਭਵੰਤਮਾਂ ਦੇ ਕੋ ਬੱਕੜ ਨੇ ਜਿੰਨਾ ਕੋਈ ਮਰਜ਼ੀ ਕਰ ਲਵੇ ਬੁਲਦੀ ਸਰਕਾਰ ਇਹ ਭਵੰਤਮਾਂ ਤੋਂ ਕੋ ਚੇਂਜ ਭਰੇ ਹੋ ਬਾਲੀ ਹੈ ਜੇ ਕੁਝ ਚਲਸੀ ਪੰਜਾਬ ਦੇ ਅੰਦਰ ਵੀ ਤੁਸੀਂ ਕਰਪਸ਼ਨ ਨੂੰ ਖਾਦਵੇਂ ਕਾਂਗਰਸ ਦੇ ਉੱਤੇ ਕਿ ਲੀਡਰ ਹੋਂਦ ਅੰਦਰ ਸਟਾ ਦੀ ਅੱਜ ਉਸੇ ਪਾਰਟੀਆਂ ਥੋੜੀ ਪਾਰਟੀਆਂ ਸਮਝੌਤਾ ਕਿ ਇਸ ਨਜ਼ਰ ਨੂੰ ਕਿਵੇਂ ਦੇਖੋਗੇ ਜੇ ਕੋ ਸੁੰਝਉਤੇ ਵੱਡੇ ਲੈਵਲ ਤੇ ਹੈ ਸਾਡਾ ਜਿਹੜਾ ਕੰਮ ਐ ਐਸੇ ਵਾਰੀ ਇਹ ਹੁਣ ਦੁੱਧੇ ਤੁਲਗੇ ਜਿਹੜੇ ਲੀਡਰ ਅੰਦਰ ਕੀਤੇ ਦੁੱਧੇ ਤੁਲਗੇ ਹੋ ਜਿਹੜੇ ਲੀਡਰ ਅੰਦਰ ਕੀਤੇ ਨੇ ਕਿ ਉਹ ਤੇ ਕੋਈ ਮੋਦੀ ਸਰਕਾਰ ਧੱਕੇ ਨਾਲ ਲੀਡਰਾਂ ਨੂੰ ਅੰਦਰ ਕਰੀ ਜਾ ਰਹੀ ਨਹੀਂ ਜਿਹੜੇ ਪੰਜਾਬ ਚ ਕੀਤੇ ਨੇ ਪੰਜਾਬ ਦੇ ਵਿੱਚ ਜੋ ਵੀ ਹੈਗੇ ਜੋ ਵੀ ਕੀਤੇ ਹੈਗੇ ਨੇਗੇ ਉਹ ਉਹਦੇ ਬਾਰੇ ਦੇਖੋ ਸਰਕਾਰ ਜਾਣਦੀ ਹੈ ਕਿ ਅਸੀਂ ਕਿਉਂ ਗੱਲ ਇਹ ਹੈ ਜੀ ਯਾਰ ਹੁੰਦਾ ਫਿਰ ਤਾਂ ਪ੍ਰਧਾਨ ਨੂੰ ਗੱਲ ਕਰਨ ਜਿਹੜੀ ਗੱਲ ਰਹਿ ਗਈ ਦੇਖੋ ਅਸੀਂ ਤਾਂ ਕੇਜਰੀਵਾਲ ਜੀ ਦੇ ਨਾਲ ਖੜੇ ਹਾਂ ਭਗਵੰਤ ਮਾਨ ਦੇ ਚੇਲੇ ਆ ਔਰ ਆਮ ਆਦਮੀ ਪਾਰਟੀ ਦੇ ਆਖਰੀ ਦਮ ਤੱਕ ਆਮ ਆਦਮੀ ਪਾਰਟੀ ਲੜਾਂਗੇ ਮਰਾਂਗੇ ਉਹਦੇ ਹੱਕਾਂ ਲਈ ਜੂਝੇ ਕਰਾਂਗੇ